ਇਹ ਦੱਸ ਮੇਰਾ ਭਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ।
ਆਲੋ ਵੀਰ ਜੀ ਫੋਟੋ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 6 ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 2 ਸੂਈਆਂ ਤੇ 4 ਗੱਭਣਾਂ। ਜਿਸ ਤਰ੍ਹਾਂ ਕਿ ਹਰ ਵੀਡੀਓ 'ਚ ਆਪਾਂ ਬੇਨਤੀ ਇਹੀ ਕਰੀਦੀ ਆ ਵੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਪਾਸ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ, ਜਿੱਥੋਂ ਵੀ ਲੈਣਾ ਵਾ। ਬਾਕੀ ਜਿਹੜੇ ਵੀ ਵੀਰ ਨੇ ਪੈਸੇ ਖਰਚਣੇ ਆ, ਉਹਦਾ ਫਰਜ਼ ਬਣਦਾ ਸਾਰੀਆਂ ਚੀਜ਼ਾਂ ਆਪ ਵੇਚ ਚਾਖ ਕੇ ਖੜਨ ਦਾ, ਤੇ ਆਪਣੀ ਗਰੰਟੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9568627752।
ਠੀਕ ਹੈ। ਤੇ ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਹਾਂਜੀ ਜੀ, ਵੇਖ ਗਿਆ।
ਠੀਕ, ਸਾਰੀਆਂ ਵੇਖ ਗਈਆਂ?
ਉਹ ਵੀ ਵੇਖ ਗਈਆਂ, ਹੋਰ ਵੀ ਮੱਝਾਂ ਲਈਆਂ ਸੀ ਕੱਲ੍ਹ ਤਾਂ ਦੱਸਣ ਦੇ, ਉੱਦਾਂ ਹੀ ਵੀਰ ਲੈ ਕੇ ਬੜੀਆਂ ਚੰਗੀਆਂ ਮਈਆਂ ਸੀ।
ਠੀਕ ਹੈ। ਕੱਲ੍ਹ ਤੁਸੀਂ ਦੱਸਣ ਦੇ ਕਿ 7 ਮੱਝਾਂ ਜਿਹੜੀਆਂ ਘੱਲੀਆਂ ਵਾ, ਤੇ ਜਿਹੜੇ ਯੂਪੀ ਦੇ ਗਾਹਕ ਆਉਣੇ ਸੀ ਜਿਨ੍ਹਾਂ 9 ਮੱਝਾਂ ਲਈਆਂ ਸੀ?
ਹਾਂਜੀ, ਘੱਲੀਆਂ। ਹਾਂਜੀ ਹਾਂਜੀ। ਉਹਨਾਂ ਵੀਰ ਜੀ ਬਿਆਨੇ ਪਾਇਆ 30,000 ਰੁਪਈਆ, ਉਹਨਾਂ ਆਉਣਾ ਆ ਅੱਜ, ਭਾਵੇਂ ਆ ਜਾਣ, ਤੁਰੇ ਹੀ ਆ ਰਾਤ ਦੇ।
ਅੱਛਾ ਅੱਛਾ, ਕੱਲ੍ਹ ਦੇ ਮਤਲਬ ਰਾਤ ਦੇ ਤੁਰੇ, ਅੱਜ ਆ ਜਾਣੀ।
ਰਾਤ ਦੇ ਤੁਰੇ, ਅੱਜ ਪਹੁੰਚ ਜਾਣਗੇ।
ਤੇ ਉਹਨਾਂ ਨੂੰ ਕਿੰਨੀਆਂ 9 ਮੱਝਾਂ ਲੈ ਕੇ ਦੇਣੀਆਂ?
ਨੌ ਮੱਝਾਂ ਉਹਨਾਂ ਦੂਜੇ ਤੀਜੇ ਦਿਨ ਗੱਡੀ ਭਰਿਆ ਕਰਨੀ, ਆਂਦੇ ਇਹਨੂੰ ਪੱਕਾ ਥਾਂ ਲੱਭ ਕੇ ਦੋ, ਇੱਥੇ ਰਹਿਣਾ ਆ।
ਠੀਕ। ਅੱਛਾ,
ਤੇ ਉਹਦਾ ਕਿਤੇ ਕੀਤੀ ਗੱਲ, ਉਹ ਤੈਨੂੰ ਲੈ ਦੇਣੀ ਹਵੇਲੀ ਭੁਲੀ।
ਠੀਕ ਹੈ।
ਹਾਂਜੀ
ਮਤਲਬ ਕਿ ਹੁਣ ਮਾਲ ਸਿੱਧਾ ਯੂਪੀ ਜਾਇਆ ਕਰਨਾ ਇੱਥੋਂ।
ਹਾਂਜੀ, ਨਾ ਆਪ ਮਾਲ ਲੈ ਕੇ ਭਰਿਆ ਕਰਨੀ ਗੱਡੀ।
ਠੀਕ ਹੈ।
ਹਾਂਜੀ
ਤੇ ਚਲੋ ਫਿਰ ਕਰੀਏ ਸ਼ੁਰੂ ਆਪਾਂ।
ਹਾਂਜੀ ਹਾਂਜੀ।
ਅੱਜ ਜਿਹੜੀਆਂ ਵਾ 4 ਗੱਭਣਾਂ ਤੇ ਬਾਕੀ ਸੂਈਆਂ ਵਾ,
ਉਹ ਵੀ ਸੂਈ ਇੱਕ ਮਹੀਂ ਹੋਰ ਦਿਨੇ ਦਿਨੇ ਸੂ ਪੈਣੀ ਆ, ਦੂਜੀ ਮਹੀਂ ਅੱਜ ਭਲਕੇ ਸੂਣਾ।
ਤਿਆਰ ਹੀ ਆ ਲਗਭਗ।
ਤਿਆਰ ਹੀ ਮਈਆਂ ਹਾਜ਼ਰ ਨਾਲ ਜਿਹੜੀਆਂ ਸੂਈਆਂ ਇੱਕ ਹਿਸਾਬ ਦੀਆਂ ਜਿਹੜੀਆਂ ਜਾਂਦੀਆਂ ਆ।
ਆ ਵੀ ਜਿਸ ਤਰ੍ਹਾਂ ਅੱਜ ਹੀ ਸੂਈ ਆ।
ਸਵੇਰੇ ਮੈਂ ਸੂਈ ਆ ਵੀਰ ਜੀ, ਪਰੇ ਉਹ ਮਹੀਂ ਘੁੰਮ ਕੱਟਾ।
ਆ ਮਗਰ ਕੀ ਆ ਗਿਆ ਤੇ ਕੱਟਾ।
ਇੱਧਰ ਵੇਖੋ ਵੀਰ ਜੀ, ਇਹਨੂੰ ਕਿਹੜਾ ਕੋਈ ਡੱਕਿਆ, ਕੋਈ ਟਾਈਮ ਲੱਗਾ ਹੈ। 14-15 ਕਿਲੋ ਵਾਲੀ ਝੋਟੀ ਆ, ਹੈ ਵੀ ਉਧਰ ਦੀ ਵਰਗਾ, ਤੀਜਾ ਸੂਆ ਸੂਈ ਜੇ।
ਠੀਕ ਹੈ, ਠੀਕ ਹੈ ਜੀ।
ਵੇਖੋ ਕਿੱਥੇ ਲੇਵਾ ਲੱਗਾ, ਇਹ ਨਹੀਂ ਆ ਵੀ 5 ਕਿਲੋ ਚੋਦੀ, ਕਿਲੋ ਡੇਢ ਚੋਈ, ਬੱਚਾ ਚੰਗਾਇਆ ਜੇ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਉਹਨੇ 14 ਕਿਲੋ ਦਿੰਦੀ ਆ ਤੇ।
ਠੀਕ ਹੈ।
ਹਾਂਜੀ, ਲੈ ਠੰਡੀ ਬੜੀ ਆ।
ਤੋਰੋ,
ਇਹ ਬੱਚਾ ਕਿੰਨੀ ਲੱਗੇ ਓਏ ਕਹਿੰਦਾ ਦੋ ਦੋ ਕਰਨੀ ਉਹ ਬੱਚਾ ਮੜ ਲੱਗੇ ਗੱਲ।
ਤੋਰ ਕੇ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਇਸ ਤਰ੍ਹਾਂ।
ਵੱਡੀ ਮਹੀਂ ਆ, ਡੇਅਰੀ ਵਾਲੇ ਮਤਲਬ ਦੀ।
ਬਾਕੀ ਚਲੋ ਥੱਲਿਓਂ ਚੰਗੀ ਤਿਆਰ ਹੋਈ ਆ, ਅੱਜ ਹੀ ਸੂਈ ਆ ਅਜੇ, ਇਹ ਜਿਹੜੀ ਇੱਕੋ ਹੀ ਚਵਾਈ ਹੋਈ ਆ ਬਸ।
ਵੇਖੋ ਥਣ ਕਿੱਥੇ ਕਿੱਥੇ ਲੱਗਾ ਆ। ਆ ਬੱਚੇ ਦੇ ਕਰ, ਬੱਚੇ ਦੇ, ਬੱਚੇ ਦੇ ਇੱਥੇ ਕਰ, ਇੱਧਰ ਲੈ ਤਾਂ ਇੱਧਰ ਇਹ ਚਵਾਈ ਲੱਗੀ ਜਿੱਦਾਂ ਮੋਟਰ ਹੁੰਦੀ ਆ। ਲੈ ਤਾਂ ਕਰਦੇ ਕਿ ਨਹੀਂ ਮਹੀਂ ਧਾਰ ਲੈਂਦੇ, ਏਦਾਂ ਧਾਰ ਆ ਵੇਖੋ।
ਠੀਕ ਹੈ। ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ, ਬਿਲਕੁਲ ਸਾਫ਼ ਚਵਾਈ ਹੈ ਜਿਹੜੀ।
ਵੇਖੋ ਇਹ ਤਾਂ ਮੋਟਰ ਹੀ ਆ।
ਠੀਕ ਹੈ ਜੀ, ਚਲੋ ਬੰਦ ਆ ਫਿਰ ਇਹਨੂੰ।
ਇੱਧਰ ਵਿਖਾਓ ਥਣ ਕਿੱਥੇ ਕਿੱਥੇ ਲੱਗਾ, ਨਾੜ ਕਦਾਂ ਲੱਗੀ ਤੇ।
ਹਾਂਜੀ ਹਾਂਜੀ। ਤੇ ਆਹ ਬੱਚਾ ਤਾਜ਼ਾ ਹੀ ਆ ਤੇ ਅਜੇ ਪੂੜੇ ਵੀ ਇਹਨੇ ਨਹੀਂ ਚੁੱਕੇ।
ਸਵੇਰੇ ਸੂਈ ਹੈ, ਜੇ ਤੂੰ ਪ੍ਰੋਪਰ ਪਾ ਦੀ ਇਹਨੇ।
ਠੀਕ ਹੈ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੇਖ ਲਓ ਵੀਰ ਜੀ, ਇਦਾਂ ਦੀ ਮਹੀਂ ਜਿੰਨਾ ਦੀ ਜਾਇਜ਼ ਦੇ ਦਿੰਦੇ, ਮਹੀਂ ਦੇ ਬੜੇ ਰੁਪਈਆਂ ਦੀ ਜਿੱਦਾਂ ਦੀ ਮਹੀਂ ਆ।
ਜਾਇਜ਼ ਜਿਹਾ ਕਰੀਏ ਕਿ ਆਹ ਹਵਾਨਾ ਦੇਖ ਸਕਦੇ ਇਹਦਾ ਇੱਕ ਵਾਰੀ ਲਾਗੇ ਤੋਂ। ਕਿੰਨੇ ਦੀ ਜੈਸ ਨੋ ਕਰ ਦਈਏ?
ਇੱਕ ਮਿੰਟ।
ਕਿੰਨੇ ਦੀ ਕਰਨੀ ਫਿਰ?
ਮੁੱਲ ਤੇ ਤਾਂ 80,000 ਦੀ।
ਅੱਛਾ, ਤੇ ਜੈਸ ਨੋ?
ਦੱਸ ਤਾਂ ਜਿੰਨੇ ਜੱਸ ਨੂੰ ਕਹੋਗੇ ਦੇ ਦਿੰਦੇ ਆ,
75 ਦੀ
ਦੇ ਦਾਂਗੇ, ਦੋ ਹੋਰ ਛੱਡ ਦਿੰਦੇ ਆ, 73 ਦੀ ਦੇ ਦਾਂਗੇ।
ਕਿ ਹੋਰ ਕਰ ਕਿੰਨਾ? 73 ਦੀ, 72 ਦੀ ਦੇ ਦਈਏ ਫਿਰ।
ਪਰ ਵੀਰ ਜੀ ਇੱਕ ਵਾਰੀ ਚੱਡਾ ਵਿਖਾ ਲਓ, ਇਹ 'ਚੋਂ ਕੋਈ ਕਮਾਈ ਨਹੀਂ ਬਹੁਤੀ, ਥੋੜਾ ਬਹੁਤਾ ਲੈਣਾ, ਪਰ ਮਹੀਂ ਦੇ ਦੇਵਾਂਗੇ।
ਠੀਕ ਹੈ,
ਜਿਹੜਾ ਖੜੂ ਮਹੀਂ ਇਹੋ ਜਿਹੀ 85,000 ਦੀ ਵੀ ਨਹੀਂ ਮਹੀਂ ਮਿਲੂਗੀ ਕਿਤੇ, ਜਿੱਦਾਂ ਦੀ ਮਹੀਂ ਆ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਮੱਝ
ਇਹ ਵੀ ਤਿਆਰ ਆ, ਕੱਲ ਸੂਪੇ ਅੱਜ ਸੂਪੇ ਤਿਆਰ ਆ।
ਤਿਆਰੀ 'ਚ ਹੀ ਆ, ਛੇਤੀ ਸੂ ਪੈਣਾ ਹੈ।
13 ਕਿਲੋ ਦੀ ਵੀਰ ਜੀ ਦੁੱਧ ਦੀ ਗਰੰਟੀ ਹੋਊ, ਥਣਾ ਪਿੱਛੇ ਦੀ ਗੱਬਣ ਦੀ ਮੇਰੀ ਗਰੰਟੀ। ਵੇਖੋ ਮਹੀਂ ਐਚ ਐਫ ਗਾਈਆਂ ਵਾਂਗੂ ਲਈ ਫਿਰਦੀ ਆ।
ਠੀਕ ਹੈ, ਅਜੇ ਇਹਨੇ ਹੋਰ ਤਿਆਰ ਹੋ ਜਾਣਾ ਸੂਣ ਤੱਕ। ਤੋਰ ਦੋ ਇੱਕ ਵਾਰੀ ਇਹਨੂੰ ਵੀ। ਕਿੰਨਾ ਦੁੱਧ ਚਵਾ ਜੂਗੀ ਇਹ?
ਦੁੱਧ ਵੀਰ ਜੀ 13 ਲੀਟਰ ਦਿੰਦੀ।
ਠੀਕ ਹੈ ਜੀ। ਤੇ ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਹੈ। ਥਣ ਆਪਾਂ ਦੇਖ ਸਕਦੇ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ, ਮਿਲਕੀ ਮੈਨੂੰ ਵੀ ਚੰਗੀ ਲੱਗੀ ਹੈ। ਬਾਕੀ ਭਾਵੇਂ ਕੱਦ ਬਹੁਤਾ ਉੱਚਾ ਨਹੀਂ ਆ, ਪਰ ਥੱਲਿਓਂ ਚੰਗੀ ਤਿਆਰ ਹੁੰਦੀ ਹੈ।
ਖਾਣਾ ਵਿਖਾਓ ਕਿੱਥੇ ਕਿੱਥੇ ਲੱਗਾ ਮਹੀਂ ਨੂੰ, ਕਿੱਡਾ ਵਿਰਲਾ ਤੇ
ਦਰਮਿਆਨਾ ਜਿਹਾ ਕੱਦ ਆ ਤੇ ਥੱਲਿਓਂ ਗਾਵਾਂ ਵਾਂਗੂ ਤਿਆਰ ਹੁੰਦੀ ਹੈ।
ਕਦੇ ਤਿੱਪਣ ਲੱਗੀ ਕਾਹਨੂੰ ਗੱਲਾਂ, ਏਡੀ ਪੋਲੀ ਤੇ ਮੋਟੀ ਧਾਰ ਆ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ 70,000।
70,000 ਆ।
ਹਾਂਜੀ, ਦੋ ਛੱਡ ਦਾਂਗੇ।
ਤੇ ਜੈਸ ਨੂੰ ਦੋ ਨਾ ਛੱਡੀਏ, ਪੰਜ ਹੀ ਛੱਡੀਏ, 65,000 ਦੀ ਦੇ ਦਈਏ।
ਹਾਂਜੀ, ਦੇ ਦਿਆਂਗੇ। ਆ ਵੀ ਮਹੀਂ ਵੀਰ ਜੀ ਉਹ ਘੰਟੇ ਤੱਕ ਸੂਬੇ ਦਿਨੇ ਸੂਬੇ ਤਿਆਰ ਆ।
ਠੀਕ ਆ।
ਹਾਂਜੀ,
ਪੁੜੇ ਇਹਨੇ ਵੀ ਪੂਰੇ ਖਿੱਚੇ ਆ, ਤਿਆਰੀ 'ਚ ਹੀ ਆ ਇਹ ਵੀ, ਉਹ ਵੀ ਲਗਭਗ ਤਿਆਰੀ 'ਚ ਹੀ, ਇਹ ਵੀ ਤਿਆਰੀ 'ਚ ਹੀ ਆ। ਹੋ ਸਕਦਾ ਇਕੱਠੀਆਂ ਜੀਆਂ ਸੂ ਪੈਣ।
ਬੜੀ ਮਹੀਂ ਇਹ ਵੀ ਲੋਹੀ ਮਹੀਂ ਆ, ਬਹੁਤ ਚੰਗੇ ਦੁੱਧ ਵਾਲੀ।
ਹਾਂ ਦੇਖ ਸਕਦੇ। ਇਹ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਵੀਰ ਜੀ 12 ਕਿਲੋ ਏਡੀ ਮਹੀਂ ਨੂੰ ਕੀ ਜਾਂਦਾ, ਵੱਡੀ ਮਹੀਂ ਆ।
ਅੱਛਾ, 12 ਦੇ ਲਾਗੇ ਵੀ ਕਰੀ। ਕੱਦ ਕਾਠ ਇਧਰ ਤਰ੍ਹਾਂ ਸਾਰੀਆਂ ਨਾਲੋਂ ਹੀ ਉੱਚਾ ਵਾ।
ਸਾਡੇ ਨਾਲ ਆਈ ਆ ਤਾਂ ਆਣ ਕੇ ਪੱਠੇ ਪੁੱਠੇ ਨਹੀਂ ਨੇ ਕਰਦੇ ਤੇ ਸੂ ਪੈਣਾ ਮਹੀਂ ਨੇ।
ਠੀਕ ਆ, ਤੋਰ ਦੋ ਫਿਰ। ਲੋਹੀ ਮੱਝ ਆ, ਸੂਆ ਕਿੰਨਵਾਂ ਸੂਣਾ ਇਹਨੇ?
ਵੀਰ ਜੀ ਉਹਦੇ ਘਰ ਵਾਲੇ ਦੂਜੇ ਆਂਦੇ ਕੋਈ ਤੀਜਾ ਵਾਲੇ ਸਿਰ ਮਾੜੇ ਜਿਹਾ, ਚਲੋ ਜ਼ਰੂਰ ਤੋਲਾ ਲੈ ਗਈ, ਪਰ ਮਹੀਂ ਬਹੁਤ ਚੰਗੀ।
ਠੀਕ ਹੈ ਜੀ। ਤੇ ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ।
ਝੋਟੀ ਨਹੀਂ ਆ। ਬਾਕੀ ਇਹ ਥੱਲਿਓਂ ਸੋਨਿਆਂ ਸੋਨਿਆਂ ਹੋਰ ਭਰ ਜੂਗੀ।
ਠੀਕ ਹੈ ਜੀ।
ਬਣੀ ਚੰਗੀ ਹੈ, ਹੋਰ ਬਣ ਜੂਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ 65,000।
65,000 ਆ।
ਹਾਂਜੀ।
ਕਿ ਵਿੱਚੋਂ ਕਰ ਦਈਏ ਕੋਈ ਥੋੜਾ ਬਹੁਤਾ ਮਾਨ?
ਦੋ ਛੱਡ ਦਈਏ।
ਅੱਛਾ, ਇਹ ਦੇ ਦੇਣੀ ਆਪਾਂ 63,000 ਦੀ ਕਿ 62 ਦੀ ਦੇ ਦਈਏ?
ਹਾਂਜੀ। ਹਾਂਜੀ। ਦੇ ਦਾਂਗੇ 62 ਦੀ।
ਠੀਕ ਹੈ, 62,000 ਦੀ ਜਿਹੜੀ ਕਹਿੰਦੇ ਕਿ ਦੇ ਦਿਆਂਗੇ।
ਬਹੁਤ ਚੰਗੀ ਮਹੀਂ ਹੈ, ਵੱਡੀ ਮਹੀਂ ਹੈ।
ਬਾਕੀ ਕੱਦ ਕਾਠ ਉੱਚਾ ਵਾ ਤਰ੍ਹਾਂ ਇਹਦਾ ਤੇ ਥੱਲਿਆਂ ਵਿੱਚ ਸਫਾਈ 'ਚ ਹੀ ਤਿਆਰ ਹੁੰਦੀ ਆ। ਹੁਣ ਇੱਕ ਆਹ ਝੋਟੀ ਸੂਈ ਸਵਾਈ ਆ ਜਿਹੜੀ,
ਇਹ ਪਹਿਲਣ ਸੂਈ ਹੈ ਵੀਰ ਜੀ, ਬੱਚਾ ਇਹਦਾ ਮਰਿਆ ਜੇ, ਬੱਚਾ ਇਹਦਾ ਹੈ ਨਹੀਂ ਜੇ।
ਬੱਚਾ ਨਹੀਂ ਹੈਗਾ ਇਹਦਾ। ਅੱਛਾ,
ਇੱਥੇ ਪਹਾੜਾ ਸੁੱਟ ਕੇ ਅਸੀਂ ਮਿਲਣ ਦੀ ਇੱਕ ਟਾਈਮ ਟੀਕਾ ਵੀ ਲੈਂਦੀ, ਪਰ ਹਿਲਦੀ ਨਹੀਂ ਕਦੇ ਵੀ।
ਤੇ ਦੁੱਧ?
ਦੁੱਧ ਵੀਰ ਜੀ 6 ਕਿਲੋ ਆ, 5 ਕਿਲੋ ਕਰਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਛਾ, ਤੋਰ ਦੋ ਫਿਰ ਇਹਨਾਂ ਵੀ।
ਤੇ ਸੂਈ ਨੂੰ ਵੀ ਮਹੀਨੇ ਦੇ ਅੰਦਰ ਦੇਣ ਹੋਣਗੇ। ਹਰਿਆਣ ਕੇ ਨਾ ਪੱਠੇ ਪੁੱਠੇ ਨਹੀਂ ਖਾਦੀ, ਪਰਾਈ ਬੜਾ ਇਹ ਵੀ।
ਠੀਕ ਹੈ,
ਸੂਈ ਨੂੰ ਮਹੀਨੇ ਦੇ ਅੰਦਰ ਦੇਣਾ ਜੀ।
5 ਕੁ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਹੈਗਾ ਇਹਦੇ ਕੋਲ। ਤੇ ਇਹਦਾ ਫਿਰ ਮੁੱਲ?
ਮੁੱਲ ਵੇਖ ਲਓ ਵੀਰ ਜੀ, ਜੋ ਚੰਗਾ ਲੱਗਦਾ ਦੇ ਦਿੰਦੇ ਆ। 40,000।
40,000।
ਹਾਂਜੀ।
ਕਰ ਦੋ ਵਿੱਚ ਹੋਰ ਮਾਨਤਾ।
35,000 ਦੀ।
ਅੱਛਾ, 35,000 ਦੀ।
ਹਾਂਜੀ।
ਚਲੋ ਮੌਕੇ 'ਤੇ ਹੋਰ ਕਰ ਦੋਗੇ।
ਕੋਈ ਨਹੀਂ, ਕੋਈ ਵੀਰ ਲੈ ਜੇ, ਸੇਵਾ ਕਰੇ ਜਾ ਕੇ, ਦੂਜੇ ਕੰਮ 'ਚ ਬੰਦੇ ਦੇ ਦੇ ਲੱਗੇ ਸੀ।
ਅੱਛਾ
ਤਾਂ ਅਸੀਂ ਦੀ ਜਾਨ ਹੀ ਬਚਾਈਏ, ਜੋ ਲੈਣਾ ਕੱਖ ਨਹੀਂ ਹੈ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆ ਵੀ ਮੱਝ ਗੱਭਣ ਆ।
ਇਹ ਵੀ ਤਿਆਰ ਜੇ ਵੀਰ ਜੀ, 13 ਕਿਲੋ ਵਾਲੀ ਮਹੀਂ ਆ, ਵੱਡੀ ਮਹੀਂ।
ਠੀਕ ਆ,
ਹਾਂਜੀ, ਬੜੀ ਚੰਗੀ ਮਹੀਂ ਆ, ਵੇਖੋ। ਅਗਲੇ 5-4 ਦਿਨ ਲੈ ਜੂਗੀ,
ਇਹਨੇ ਬਸ ਕੋਈ 2-4 ਦਿਨ ਹੀ ਖੜਨੇ ਆ। ਤੋਰ ਦੋ ਫਿਰ ਇਹਨਾਂ ਵੀ।
3-4 ਦਿਨ ਲੈ ਜਾਣੇ।
ਦੁੱਧ 13 ਕੁ ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਚਵਾਈ ਜਾਊਗੀ। ਇਹਦਾ ਸੂਆ ਕਿੰਨਵਾਂ ਜੇ?
ਬੜੀ ਮਹੀਂ। ਇਹ ਤੀਜੇ ਸੂਏ ਸੂਣੀ ਜੀ ਵੀਰ ਜੀ।
ਤੀਸਰਾ ਸੂਆ ਜਿਹੜਾ ਇਹਨੇ ਸੂਣਾ ਹੈ। ਅੱਜ ਲਗਭਗ ਜ਼ਿਆਦਾਤਰ ਤੀਸਰੇ ਸੂਏ ਵਾਲੀਆਂ ਹੀ ਆ ਮੱਝਾਂ।
ਮਹੀਆਂ ਦੁੱਧ ਵਾਲੀਆਂ ਜੀ ਸਾਰੀਆਂ।
ਤੇ ਇਹਦਾ ਮੁੱਲ?
ਇਹਦਾ ਮੁੱਲ 70,000।
70,000 ਹੈ।
ਹਾਂਜੀ।
ਤੇ ਇਹ ਕਿੰਨੇ ਦੀ ਜੈਸ ਨੂੰ?
ਇਹ 66,000 ਦੀ ਮਹੀਂ ਦਵਾਂਗੇ।
66 ਦੀ ਦੇ ਦਈਏ ਕਿ ਛੱਡ ਦਈਏ ਵਿੱਚੋਂ 1000?
ਦੇ ਦਾਂਗੇ।
65 ਦੀ ਦੇ ਦੋਗੇ?
64 ਦੀ ਦੇ ਦਾਂਗੇ।
ਅੱਛਾ, 64 ਦੀ ਦੇ ਦੋਗੇ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ, ਥੋੜਾ ਪਤਾ ਹੋਰ ਕਰ ਦੋਗੇ ਮਾਨ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਐਂਡਲੀ ਮੱਝ ਆ?
ਇਹ ਵੀ ਤਿਆਰ, ਦੋ ਲੈ ਜੇ, ਤਿੰਨ ਦਿਨ ਲੈ ਜੇ, ਬਹੁਤ ਚੰਗੀ ਮਹੀਂ ਆ, ਵੇਖੋ ਤਿਆਰ ਹੀ ਆ ਬਿਲਕੁਲ।
ਠੀਕ ਹੈ।
ਖੋਲ ਓਏ। ਜਿਹੜੀਆਂ ਬਾਕੀ ਗੱਬਣਾ ਵੀਰ ਜੀ, ਥਣਾ ਦੀ ਪਿੱਛੇ ਦੀ ਸਾਡੀ ਗਰੰਟੀ ਹੋਊਗੀ।
ਤੋਰ ਦੋ। ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ ਦੁੱਧ ਵੀਰ ਜੀ 12 ਲੀਟਰ ਤੋਂ ਬਾਹਰ ਦਊਗੀ, ਝੋਟੀ ਮੈਂ ਆ। ਹੈਲੋ। ਆਹੋ, ਪਾਣੀ ਪੀਣਾ ਮੈਨੇ। ਓਏ ਓਏ, ਇਹ ਭੈਣ ਬਾਜ ਦੇ ਪਾਣੀ ਨਹੀਂ ਪੀਣਾ।
ਕਿ ਥੋੜਾ ਜਿਹਾ ਪੈਰ ਦੱਬਦੀ ਆ।
ਉਹ ਪਰਸੋਂ ਨਾਲ ਆਉਂਦਾ ਮਰ ਜਾ ਵੱਜ ਗਿਆ, ਠੀਕ ਆ ਹੁਣ ਤੇ ਬਿਲਕੁਲ। ਉਹ ਜ਼ਖਮ ਜਿਹਾ ਹੋ ਗਿਆ।
ਗੱਡੀ ਚ ਲਾਉਣ ਚੜਾਉਣ ਲੱਗਿਆ ਕਈ ਵਾਰੀ ਕਈ ਵੱਧ ਘੱਟੇ ਹੋ ਜਾਂਦੀ ਆ।
ਵੇਖੋ ਥੱਲੇ ਮਹੀਂ ਅਜੇ ਚੰਗੀ ਭਰੂਗੀ।
ਇਹ ਤਿਆਰ ਹੋਣੀ ਆ। ਤੇ ਇਹਦਾ ਫਿਰ ਮੁੱਲ?
ਲੋ ਥੋੜਾ ਜਿਹਾ। ਇਹਦਾ ਮੁੱਲ 65,000 ਵੀਰ ਜੀ।
65,000 ਆ।
ਹਾਂਜੀ।
ਤੇ ਬਾਕੀ ਚਲੋ ਮੌਕੇ ਤੇ ਮਾਂ।
ਸਵਾ ਕੇ ਮਹੀਂ ਵੇਚਾਂਗੇ, ਮਹੀਂ ਦੇ 75,000 ਦੀ।
ਹਾਂਜੀ ਹਾਂਜੀ। ਠੀਕ, 63 ਦੀ ਦੇ ਦੋਗੇ।
2000 ਛੱਡ ਦਾਂਗੇ, 63 ਦੀ ਦੇ ਦਾਂਗੇ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਚਲੋ ਕੋਈ ਫੋਨ ਲਾਵੇ। ਤੇ ਬਾਕੀ ਸੂਈਆਂ ਜਿਹੜੀਆਂ ਦੋ ਆ, ਉਹ ਵੀ ਪਾਸ ਹੀ ਹੋਣੀਆਂ ਵਾ ਕਿ ਇੱਕ ਹਿਸਾਬ ਦੀਆਂ ਅੱਜ ਪਾਸ ਹੀ ਕਰਨ ਵਾਲੀਆਂ?
ਪਾਸ ਹੀ ਵੀਰ ਜੀ, ਬਾਕੀ ਥਣਾ ਤੋਂ ਨਹੀਂ ਕੋਈ ਮਹੀਂ ਫੇਰ ਤਸੱਲੀ ਕਰਕੇ ਵੀ ਖੜੇ।
ਠੀਕ ਹੈ। ਆਪਣੀ ਇੱਥੇ ਪਾਸ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।